ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਅੱਜ ਆਪਾਂ ਗੱਲ ਕਰਨੀ ਹੈ ਜਿਹੜਾ ਅੱਜ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੋਇਆ ਇੱਕ ਦਿਨ ਦਾ ਉਹਦੇ ਵਿੱਚ ਡੈਮ ਸੇਫਟੀ ਐਕਟ ਜਣੇ ਕਿ ਡੈਮਾਂ ਦੀ ਰੱਖਿਆ ਲਈ ਸੁਰੱਖਿਆ ਲਈ ਜਿਹੜਾ ਕੇਂਦਰ ਨੇ ਕਾਨੂੰਨ ਬਣਾਇਆ ਸੀਗਾ ਉਦੇ ਵਿਰੁੱਧ ਮਤਾ ਪਾਇਆ ਗਿਆ ਧਿਆਨ ਨਾਲ ਸੁਣਿਓ ਸਾਂਝਾ ਵੀ ਕਰਦੇ ਜਾਇਓ ਕਿਉਂਕਿ ਆਪਾਂ ਪੰਜਾਬੀਆਂ ਨੇ ਜੇ ਮਾਰ ਖਾਧੀ ਆ ਇਸੇ ਕਰਕੇ ਖਾਧੀ ਆ ਵੀ ਜਿੰਨੇ ਵੀ ਸਾਡੇ ਪੰਜਾਬ ਦੇ ਅਹਿਮ ਤੇ ਗੰਭੀਰ ਮਸਲੇ ਨੇ ਜਿੰਨਾ ਬਾਰੇ ਪੰਜਾਬ ਨੂੰ ਬਹੁਤ ਸੰਜੀਦਾ ਹੋ ਕੇ ਸੋਚਣ ਦੀ ਲੋੜ ਆ ਉਹਨਾਂ ਮੁੱਦਿਆਂ ਬਾਰੇ ਅਸੀਂ ਗੱਲਬਾਤ ਨਾ ਸੁਣਨ ਨੂੰ ਤਿਆਰ ਹੈਗੇ ਆ ਤੇ ਨਾ ਅਸੀਂ ਕਰਨ ਨੂੰ ਤਿਆਰ ਹੈਗੇ ਜਿਹਦੇ ਕਰਕੇ ਅੱਜ ਇੰਨਾ ਹਾਲਾਤਾਂ ਨੂੰ ਜਿਹੜਾ ਪੰਜਾਬ ਪਹੁੰਚਿਆ ਜਾਣੇ ਡੈਮਾਂ ਦੀ ਰੱਖਿਆ ਦਾ ਜਿਹੜਾ ਕਾਨੂੰਨ ਹੈ ਕੇਂਦਰ ਨੇ 220 ਦੇ ਵਿੱਚ ਲਿਆ ਕੇ ਤੇ ਸਾਰੇ ਡੈਮਾਂ ਦਾ ਪ੍ਰਬੰਧ ਆਪਣੇ ਹੱਥ ਚ ਕਰ ਲਿਆ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਪੰਜਾਬ ਸਰਕਾਰ ਨੇ ਨਾਲ ਜਿੰਨੀਆਂ ਵਿਰੋਧੀ ਤਰਾਂਸੀਆਂ ਸਾਰਿਆਂ ਨੇ ਸੇਫਟੀ ਦੇ ਨਾਲ ਇਹਦੇ ਖਿਲਾਫ ਇੱਕ ਰੈਗੂਲੇਸ਼ਨ ਇੱਕ ਮਤਾ ਲਿਆਂਦਾ ਕਿ ਇਹ ਕਾਨੂੰਨ ਹੈ ਜਿਹੜਾ ਡੈਮ ਸੇਫਟੀ ਐਕਟ ਕਾਨੂੰਨ ਜਿਹੜਾ ਬਣਿਆ ਹੋਇਆ ਇਹਨੂੰ ਸੀ ਰੱਦ ਕਰਦੇ ਹਾਂ ਹੁਣ ਸਵਾਲ ਪੈਦਾ ਹੁੰਦਾ ਕਿ ਜਿਹੜਾ ਇਹ ਇਹਨਾਂ ਨੇ ਸਰਕਾਰ ਨੇ ਮਤਾ ਲਿਆਂਦਾ ਕਿ ਇਹ ਮਤਾ ਆਉਣ ਦੇ ਨਾਲ ਪੰਜਾਬ ਦੇ ਜਿਹੜੇ ਡੈਮ ਨੇ ਕੀ ਉਹ ਪੰਜਾਬ ਕੋਲੇ ਆ ਜਾਣਗੇ ਕੀ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਹੱਕ ਪੂਰਨ ਤੌਰ ਤੇ ਹੋ ਜਾਊਗਾ ਇਹ ਸਮਝਣ ਦੀ ਲੋੜ ਆ ਇੱਥੇ ਸਾਰਿਆਂ ਧਿਰਾਂ ਨੇ ਆਪਣੀ ਪਿੱਠ ਪਾਉਣ ਦੀ ਕੋਸ਼ਿਸ਼ ਕੀਤੀ ਸਭ ਤੋਂ ਵੱਧ ਜ਼ੋਰ ਲੱਗਿਆ ਸਰਕਾਰ ਦਾ ਮਾਨ ਸਾਹ ਉਹਦਾ ਕਿ ਮੈਂ ਬਹੁਤ ਵੱਡਾ ਪਾਣੀਆਂ ਦਾ ਰੱਖ ਹੈ ਦੇਖੋ ਜੇ ਅੱਜ ਤੱਕ 47 ਤੋਂ ਲੈ ਕੇ ਪੰਜਾਬ ਦੇ ਪਾਣੀਆਂ ਦੀ ਲੁੱਟ ਹੋਈ ਆ ਤਾਂ ਉਹਦੇ ਵਿੱਚ ਸਾਰੀਆਂ ਧਿਰਾਂ ਦੋਸ਼ੀ ਨੇ ਸਭ ਤੋਂ ਵੱਡੇ ਦੋਸ਼ੀ ਨੇ ਕਾਂਗਰਸੀ ਲੰਮਾ ਸਮਾਂ ਰਾਜ ਕੀਤਾ ਕਾਂਗਰਸ ਨੇ ਤੇ ਲਗਾਤਾਰ ਪੰਜਾਬ ਦੇ ਪਾਣੀ ਲੁੱਟੇ ਪੰਜਾਬ ਦੇ ਡੈਮਾਂ ਦੇ ਖਿਲਾਫ ਪੰਜਾਬ ਦੇ ਪਾਣੀਆਂ ਦੇ ਖਿਲਾਫ ਪੰਜਾਬ ਦੇ ਹੜਵਰਕਸ ਦੇ ਖਿਲਾਫ ਜਿਹੜੇ ਕਾਨੂੰਨ ਬਣਾਏ ਜਾਂ ਸਮੇਂ-ਸਮੇਂ ਤੇ ਜਿਹੜੇ ਪੰਜਾਬ ਦੇ ਪਾਣੀ ਲੁੱਟ ਕੇ ਦੂਜੇ ਸੂਬਿਆਂ ਨੂੰ ਦਿੱਤੇ ਗਏ ਉਹ ਸਭ ਤੋਂ ਵੱਡੇ ਭਾਗੀਦਾਰ ਵਿੱਚ ਕਾਗਰਸੀ ਨੇ ਪਰ ਹੁਣ ਮਾਨ ਸਰਕਾਰ ਨੇ ਇੱਕ ਆ ਦੇ ਸਿਰ ਜਣਾ ਸੇੜਾ ਬੰਨਣ ਦੇ ਲਈ ਇੱਕ ਨਵਾਂ ਸੱਪ ਘੜਤਾ ਪੰਜਾਬੀਓ ਸਾਨੂੰ ਪਤਾ ਹੋਣਾ ਚਾਹੀਦਾ ਵੀ 21 ਮਈ 21 ਮਈ ਦਾ ਜਿਹੜਾ ਦਿਨ ਹੈ 21 ਮਈ ਤੋਂ ਨਵਾਂ ਸਾਲ ਸ਼ੁਰੂ ਹੋ ਜਾਂਦਾ ਪਾਣੀਆਂ ਦਾ ਜਿਹੜੀ ਪਾਣੀਆਂ ਦੀ ਵੰਡ ਹੁੰਦੀ ਹੈ ਰਾਜਸਥਾਨ ਨੂੰ ਕਿੰਨਾ ਦੇਣਾ ਹੈ ਹਰਿਆਣੇ ਨੂੰ ਕਿੰਨਾ ਦੇਣਾ ਹੈ ਦਿੱਲੀ ਨੂੰ ਕਿੰਨਾ ਦੇਣਾ ਹੈ ਜਮ ਮੁਕਸ਼ਮੀਰ ਨੂੰ ਕਿੰਨਾ ਦੇਣਾ ਤੇ ਪੰਜਾਬ ਨੂੰ ਕਿੰਨਾ ਦੇਣਾ ਹੈ ਇਹ ਪਾਣੀਆਂ ਦੀ ਨਵੇਂ ਸਿਰੇ ਤੋਂ ਜਿਹੜੀ ਸ਼ੁਰੂਆਤ ਹੈ ਵੀ ਐਸ ਦਿਨ ਤੋਂ ਭਾਈ ਸਭ ਦੀ ਸ਼ੁਰੂਆਤ ਹੋ ਗਈ ਹੁਣ ਪਾਣੀਆਂ ਦੀ ਉਹ 21 ਮਈ ਹੈ ਅੱਜ ਪਾਰਟਰੀਕਾ ਵਿਜ਼ਨ ਦੀ ਗੱਲ ਹੈ 15 ਦਿਨ ਦੀ ਗੱਲ 15 ਦਿਨ ਰੋਲਾ గోਲਾ ਪੈਣਾ 15 ਦਿਨਾਂ ਬਾਅਦ ਪਾਣੀਆਂ ਦਾ ਨਵਾਂ ਸਾਲ ਸ਼ੁਰੂ ਹੋ ਜਣਾ ਤੇ ਹਰਿਆਣੇ ਵਿੱਚ ਜਿਹੜਾ ਪਾਣੀ ਜਾਂਦਾ ਉਹ ਮਿਲਣ ਲੱਗੇਗਾ ਕੀ ਇਹ ਡੈਮ ਸੇਫਟੀ ਐਕਟ ਜਿਹੜਾ ਅੱਜ ਮਤਾ ਲਿਆਂਦਾ ਗਿਆ ਉਹਦੇ ਖਿਲਾਫ ਇੱਕ ਤੇ ਖੜੂਗਾ ਕਿ ਨਹੀਂ ਖੜੂਗਾ ਇਹ ਸਵਾਲ ਹੈ ਇੱਕ ਇਹਦੇ ਨਹੀਂ ਖੜਨਾ ਭਰਾਵੋ ਯਾਦ ਰੱਖਿਓ ਸਿਰਫ ਗਮਰਾਹ ਕੀਤਾ ਗਿਆ ਪੰਜਾਬ ਦੇ ਲੋਕਾਂ ਨੂੰ ਇਹ ਐਕਟ ਇਹ ਜਿਹੜਾ ਮਤਾ ਪਾਸ ਕਰ ਦਿੱਤਾ ਗਿਆ ਇਹ ਮਤਾ ਕਿਤੇ ਨਹੀਂ ਖੜਨਾ ਤੁਹਾਨੂੰ ਯਾਦ ਹੋਣਾ ਹੈ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਮਤਾ ਲਿਆਂਦਾ ਸੀਦਾ ਜਿਹੜਾ ਪੰਜਾਬ ਪੁਨਰਗਠਨ ਐਕਟਾ ਜਿਹਦੀ ਧਾਰਾ 78 79 ਤੇ 80 ਉਹਦੇ ਖਿਲਾਫ ਇੱਕ ਮਤਾ ਲਿਆਂਦਾ ਸੀ ਉਹ ਮਤੇ ਦਾ ਕੀ ਬਣਿਆ ਕੁਛ ਮਿਲਿਆ ਉਹਦੇ ਚੋਂ ਰੁਲ ਗਿਆ ਜਦੋਂ ਪੰਜਾਬ ਦੀ 50 ਕਿਲੋਮੀਟਰ ਦਾ ਏਰੀਆ ਪੰਜਾਬ ਦਾ ਹੱਦ ਦੇ ਨਾਲ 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 ਵੀਐਸ ਇਹਦੇ ਦੀ ਰਿਪੋਰਟ ਕੀਤਾ ਗਿਆ ਉਹਦੇ ਖਿਲਾਫ ਵੀ ਇੱਕ ਮਤਾ ਲਿਆਂਦਾ ਗਿਆ ਸੀਗਾ ਉਹ ਮਤੇ ਦਾ ਕੁਝ ਬਣਿਆ ਦੂਜੀ ਗੱਲ ਸਵਾਲੇ ਪੈਦਾ ਹੁੰਦਾ ਇਹਨਾਂ ਨੇ ਅਜ ਮਤਾ ਲਿਆਂਦਾ ਡੈਮ ਸੇਫਟੀ ਐਕਟ ਜਾਣੇ ਕਿ ਡੈਮਾਂ ਦੇ ਸੁਰੱਖਿਆ ਰੱਖਿਆ ਕਰਨ ਦਾ ਜਿਹੜਾ ਕਾਨੂੰਨ ਹੈ ਉਹਦੇ ਖਿਲਾਫ ਮਤਾ ਲਿਆਂਦਾ ਮੈਂ ਪੰਜਾਬ ਸਰਕਾਰ ਨੂੰ ਮਾਨ ਸਾਹਿਬ ਨੂੰ ਜਿੰਨੇ ਦੂਜੇ ਤੀਜੇ ਕਾਂਗਰਸੀ ਬਾਦਲੂ ਆਉਣ ਵਾਲੇ ਉਹਨਾਂ ਨੂੰ ਪੁੱਛਣਾ ਚਾਹੁੰਦਾ ਐ ਵੀ ਜਨਾਬ ਜਦੋਂ ਪੰਜਾਬ ਦੇ ਡੈਮਾਂ ਦਾ ਪ੍ਰਬੰਧ ਪੰਜਾਬ ਕੋਲੇ ਹੈ ਹੀ ਨਹੀਂ ਤੇ ਫਿਰ ਰੱਖਿਆ ਕਿਹੜੀ ਗੱਲ ਦੀ ਕਰਨੀ ਐ ਨਾ ਪੰਜਾਬ ਦੇ ਡੈਮਾਂ ਦਾ ਪ੍ਰਬੰਧ ਪੰਜਾਬ ਕੋਲੇ ਆ ਨਾ ਪੰਜਾਬ ਦੇ ਜਿੰਨੇ ਹਾਰਡਵਰਕਸ ਹੈ ਉਹਦਾ ਪ੍ਰਬੰਧ ਪੰਜਾਬ ਕੋਲੇ ਹੈ ਇਹ ਤਾਂ ਜਦੋਂ ਪੰਜਾਬ ਪੁਨਰਗਠਨ ਐਕਟ ਲਿਆਂਦਾ ਗਿਆ ਸੀਗਾ ਉਹਨਾਂ ਨੇ ਸਾਫ ਤੌਰ ਜਿਹੜੀ ਧਾਰਾ ਆਉਦੀ 78 79 80 ਦੇ ਵਿੱਚ ਸਾਫ ਤੌਰ ਤੇ ਲਿਖਿਆ ਹੋਇਆ ਹੈ ਕਿ ਡੈਮਾਂ ਦਾ ਪ੍ਰਬੰਧ ਹੈਡ ਵਰਕਸ ਦਾ ਪ੍ਰਬੰਧ ਸੈਂਟਰ ਕੋਲ ਹੀ ਹੈ ਸੈਂਟਰ ਤੈ ਕਰੂਗਾ ਕਿ ਨੂੰ ਕਿੰਨਾ ਪਾਣੀ ਦੇਣਾ ਕਿ ਨੂੰ ਕਿੰਨਾ ਪਾਣੀ ਦੇਣਾ ਜਦੋਂ ਆਪਣੇ ਪੰਜਾਬ ਕੋਲੇ ਡੈਮਾਂ ਦਾ ਪ੍ਰਬੰਧ ਦੀ ਡੈਮ ਦਾ ਕੰਟਰੋਲ ਹੀ ਹੈ ਨਹੀਂ ਤੇ ਰੱਖਿਆ ਕਿਹਨੇ ਕਰਨੀ ਹੈ ਤੇ ਇਹ ਕਿਉਂ ਗਮਰਾ ਕੀਤਾ ਜਾ ਰਿਹਾ ਪੰਜਾਬ ਦੇ ਲੋਕਾਂ ਨੂੰ ਜੇ ਇਹਨਾਂ ਨੇ ਗੱਲ ਕਰਨੀ ਸੀ ਤਾਂ ਗੱਲ ਕਰਨੀ ਸੀ ਜਿਹੜਾ ਪੰਜਾਬ ਪੁੰਦਰ ਗਠਨ ਐਕਟ ਦੇ ਉੱਤੇ ਜ 78 79 80 ਦੀ ਧਾਰਾ ਲਾਈ ਗਈ ਹੈ ਉਹਨੂੰ ਰੱਦ ਕਰਨ ਦੀ ਗੱਲ ਕਰਨੀ ਸੀ ਨਾਲੇ ਇਹ ਨਹੀਂ ਲੱਤ ਹੁੰਦੇ ਜਦੋਂ ਆਪਾਂ ਮੰਨਦੇ ਆ ਪਾਣੀ ਦਾ ਜਿਹੜਾ ਸਟੇਟ ਸਬਜੈਕਟ ਹੈ ਸਟੇਟ ਦੇ ਹਿੱਸੇ ਆਉਂਦਾ ਪਾਣੀ ਦਾ ਜਿਹੜਾ ਕਾਨੂੰਨ ਹੈ ਪਰ ਜਦੋਂ ਸੈਂਟਰ ਤੇ ਕੋਈ ਸਟੇਟ ਕੋਈ ਸੂਬਾ ਦੋ ਕਾਨੂੰਨ ਬਣਾ ਲਏ ਜਾਂਦੇ ਆ ਤਾਂ ਉਹਨਾਂ ਦੇ ਵਿੱਚੋਂ ਸੰਵਿਧਾਨ ਕਹਿੰਦਾ ਵੀ ਸੈਂਟਰ ਵਾਲਾ ਹੀ ਕਾਨੂੰਨ ਜਿਹੜਾ ਉਹ ਲਾ ਕੁ ਹੋਗਾ ਤੇ ਮੰਨਿਆ ਜਾਊਗਾ। ਸੁਸਲੇ ਬੇਤੁਕੀਆਂ ਗੱਲਾਂ ਨੇ। ਇਹਦਾ ਕੋਈ ਅਰਥ ਨਹੀਂ ਹੈਗਾ। ਅੱਜ ਜੋ ਇਹਨਾਂ ਨੇ ਖੱਜਲਖਵਾਰ ਉੱਤੇ ਆਪਣਾ ਜੋ ਇਹਨਾਂ ਨੇ ਕੀਤਾ ਡਰਾਮਾ ਵੀ ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ ਜੀ। ਇਹ ਡਰਾਮਾ ਬਹੁਤ ਕਰ ਰਹੇ ਆ। ਅਸੀਂ ਇੱਕ ਬੂੰਦ ਨਹੀਂ ਜਾਣ ਦੇਣੀ। ਪੰਜਾਬ ਕੋਲ ਤਾਂ ਪਾਣੀ ਹੈ ਨਹੀਂ। ਗੱਲ ਬੂੰਦ ਦੇਣੀ ਨਾ ਦੇਣੀ ਦੀ ਗੱਲ ਨਹੀਂ। ਗੱਲ ਇਹ ਨਹੀਂ ਕਿ ਪੰਜਾਬ ਕੋਲੇ ਪਾਣੀ ਹੈ ਨਹੀਂ ਗੱਲ ਮੁੱਦੇ ਤੇ ਆਓ। ਕਿ ਇੰਨਾ ਪਾਣੀਆਂ ਦੇ ਉੱਤੇ ਪੰਜਾਬ ਦਾ ਹੱਕ ਹੈ ਕਿਉਂਕਿ ਪੰਜਾਬ ਲੋਰ ਰਿਪੀਅਨ ਸਟੇਟ ਹੈ ਅਪਰ ਰਿਪੀਨ ਸਟੇਟ ਹਿਮਾਚਲ ਹੈ ਪਹਾੜਾਂ ਦੇ ਵਿੱਚ ਕਦੇ ਪਾਣੀ ਨਾ ਰੁਕਿਆ ਨਾ ਰੁਕਿਆ ਜਾ ਸਕਦਾ ਜਿਹੜੀ ਸਟੇਟ ਦਾ ਜਿਹੜੀ ਧਰਤੀ ਦਾ ਨੁਕਸਾਨ ਪਾਣੀ ਕਰਦਾ ਦਰਿਆ ਕਰਦੇ ਆ ਉਸੇ ਧਰਤੀ ਦਾ ਹੱਕ ਉਹਨਾਂ ਪਾਣੀਆਂ ਤੇ ਹੁੰਦਾ ਇਹ ਜਿਹੜਾ ਰੈਫਰੈਂਸ ਸਿਧਾਂਤ ਆ ਦੁਨੀਆ 'ਚ ਲਾਗੂ ਹੁੰਦਾ ਹੈ ਇਸ ਸਿਧਾਂਤ 'ਤੇ ਦੁਨੀਆ ਭਰ ਦੇ ਪਾਣੀਆਂ ਦੀ ਵੰਡ ਹੋਈ ਆ ਭਾਰਤ ਦੇ ਵਿੱਚ ਵੰਡ ਹੋਈ ਆ ਕਵੇਰੀ ਨਦੀ ਦੀ ਵੰਡ ਹੋਈ ਆ ਬ੍ਰਹਮਪਤਰਿਆ ਦੀ ਵੰਡ ਹੋਈ ਆ ਜਿਹੜੀ ਸਿੰਧ ਸਿੰਧੂ ਜਲ ਜਿਹੜਾ ਸੀ ਹੁਤਾ ਵਾ ਸੀ ਉਹ ਇਹਦੇ ਤਹਿਤ ਵੰਡਿਆ ਗਿਆ ਗੱਲ ਇਹ ਕਰਨੀ ਚਾਹੀਦੀ ਵੀ ਸਾਡਾ ਜਿਆ ਰਾਜਸਥਾਨ ਨੂੰ ਪਾਣੀ ਜਾ ਰਿਹਾ ਜਾਂ ਹੋਰ ਸੂਬਿਆਂ ਨੂੰ ਪਾਣੀ ਜਾ ਰਿਹਾ ਉਹਦੀ ਰੈਲਿਟੀ ਦੀ ਗੱਲ ਕੀਤੀ ਗਈ ਜਿਹੜਾ ਪੈਸਾ ਪੰਜਾਬ ਦਾ ਪੰਜਾਬ ਨੂੰ ਮਿਲਦਾ ਰਿਹਾ ਰਾਜਸਥਾਨ ਨੂੰ ਪਾਣੀ ਦਾ ਜਾਂਦਾ ਜਿਹੜਾ ਪਾਣੀ ਹੈ ਉਹ ਉਹਦੇ ਪੈਸੇ ਮੰਗੇ ਗਏ ਉਹਦੀ ਗੱਲ ਕੀਤੀ ਗਈ ਜਾਂ ਇਹ ਗੱਲ ਕੀਤੀ ਗਈ ਵੀ ਨਹੀਂ ਜੇ ਪਾਣੀ ਸਾਡਾ ਹੱਕ ਆ ਸੀ ਕਿਉਂ ਦੇ ਕੇ ਹੁਣ ਇਹਨਾਂ ਦਾ ਇੱਕ ਉਹ ਅਮਨ ਰੋੜਾ ਜੀ ਨੇ ਆਪਣੇ ਮੰਤਰੀ ਸਾਹਿਬ ਉਹ ਕਹਿ ਰਿਹਾ ਜੀ ਧੌੜ ਦੇ ਗੁੱਡਾ ਰੱਖ ਕੇ ਨਹੀਂ ਪਿਆਰ ਨਾਲ ਜੋ ਮਰਜ਼ੀ ਲੈ ਲਓ ਹੱਦ ਹੋ ਗਈ ਛੱਡੜੀ ਜਦੋਂ ਉਹ ਗੱਲ ਹੋ ਗਈ ਜਿੱਦੋਂ ਕੋਈ ਬੰਦਾ ਕਹਿੰਦਾ ਚਾਰ ਮਾਰਦਾ ਚਪੇੜਾਂ ਉਹ ਮੜੋ ਮਾਰਾ ਬੰਦਾ ਕੁਛ ਕਰਨ ਯੋਗ ਨਾ ਹੁੰਦਾ ਨਹੀਂ ਉਹ ਕਹਿੰਦਾ ਕਿਉਂ ਕੁੱਟੀ ਜਾਂਦਾ ਤੂੰ ਮੈਨੂੰ ਆਹੀ ਗੱਲ ਪਿਆਰ ਨਾ ਕਹਿ ਦਿੰਦਾ ਮੈਂ ਤੈਨੂੰ ਪਹਿਲੇ ਹੀ ਦੇ ਦਿੰਦਾ ਉਹ ਗੱਲ ਇਹਨਾਂ ਦੀ ਹੈ ਉਹ ਸਾਰੇ ਸੈਕਟਰ ਦੇ ਆਪ ਸੈਟਲਾਈਜ਼ ਹੋ ਗਈਆਂ ਸਾਰੀਆਂ ਪਾਵਰਾਂ ਕੇਂਦਰ ਨੇ ਸਰਬ ਆਪਣੇ ਹੱਥ ਕਰ ਲਿਆ ਗੱਲ ਹੋ ਰਹੀ ਹੈ ਫੈਡਰਲਿਜ਼ਮ ਦੀ ਰਾਜਾਂ ਦੇ ਵੱਧ ਅਧਿਕਾਰਾਂ ਦੀ ਜਦੋਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਹੁੰਦੀ ਹੈ ਰਾਜਾਂ ਤੇ ਹੱਕਾਂ ਤੇ ਡਾਕਿਆਂ ਦੀ ਗੱਲ ਹੁੰਦੀ ਹੈ ਜਦੋਂ ਕਸ਼ਮੀਰ ਨੂੰ ਤੋੜਿਆ ਜਾਂਦਾ ਹੈ ਕਸ਼ਮੀਰ ਨੂੰ ਦੋ ਤਿੰਨ ਥਾਂ ਹੀ ਬੜ ਦਿੱਤਾ ਜਾਂਦਾ ਹੈ ਉਦੋਂ ਕੇਜਰੀਵਾਲ ਭਵੰਤਮਾਨ ਦਾ ਜਿਹੜਾ ਭਾਈ ਬੌਸ ਹੈ ਉਹ ਜਾ ਕੇ ਸੈਂਟਰ ਦੀ ਸਰਕਾਰ ਨਾਲ ਖੜ ਜਾਂਦਾ ਹੈ ਕਿ ਤੁਸੀਂ ਸਹੀ ਫੈਸਲਾ ਕੀਤਾ ਜਦੋਂ ਹਰਿਆਣੇ ਦੀਆਂ ਵੋਟਾਂ ਹੁੰਦੀਆਂ ਨੇ ਪਤਾੁੰਦੇ ਨੇ ਹਰਿਆਣੇ 'ਚ ਵੋਟਾਂ ਲੈਣੀਆਂ ਨੇ ਉਦੋਂ ਕੇਜਰੀਵਾਲ ਸਾਹਿਬ ਜਨਾਬ ਹਰਿਆਣੇ ਜਾ ਕੇ ਕਹਿੰਦੇ ਆ ਕਿ ਅਸੀਂ ਤੁਹਾਨੂੰ ਪਾਣੀ ਦੇਵਾਂਗੇ ਜੋ ਦਿੱਲੀ ਦੀਆਂ ਚੋਣਾਂ ਹੁੰਦੀਆਂ ਨੇ ਦਿੱਲੀ ਦੀਆਂ ਚੋਣਾਂ ਤੋਂ ਪਹਿਲਾਂ केजरीवाल ਦਿੱਲੀ ਦੇ ਵਿੱਚ ਕਹਿੰਦਾ ਹੈ ਕਿ ਅਸੀਂ ਤੁਹਾਨੂੰ ਪਾਣੀ ਲਿਆ ਕੇ ਦੇਵਾਂਗੇ ਪੰਜਾਬ ਤੋਂ ਹਿਮਾਚਲ ਤੋਂ ਸਤਲੁਜ ਦਾ ਦੂਜੇ ਦਰਿਆ ਮਾਦਾ ਰਾਵੀ ਦਾ ਵਹਾਸਤ। ਜਦੋਂ ਪਤਾ ਲੱਗਿਆ ਵੀ ਹਿਮਾਚਲ ਦਿੱਲੀ ਚ ਸਾਫ਼ ਹੋ ਗਏ ਹਰਿਆਣਾ ਚ ਸਾਫ਼ ਹੋ ਗਏ ਬੱਚਿਆ ਖੁੱਛਿਆ ਪੰਜਾਬ ਹੈ ਤੇ ਇਹਨਾਂ ਨੇ ਇੱਕ ਡਰਾਮਾ ਖੇਡਿਆ। ਮੈਂ ਮਾਨ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜਨਾਬ ਜਿਹੜਾ 4 ਅਪ੍ਰੈਲ ਤੋਂ 4000 ਕਿਊਸਕ ਪਾਣੀ ਤੁਸੀਂ ਛੱਡਿਆ ਬਾਦੂ ਹਰਾਰੇ ਨੇ ਉਹ ਕਿਹਦੇ ਕਹਿਣ ਤੇ ਛੱਡਿਆ ਕਿਉਂ ਦੱਸਿਆ ਪੁੱਛਿਆ ਜਦੋਂ 2020 ਦੇ ਵਿੱਚ ਇਹ ਜਿਹੜਾ ਕਾਨੂੰਨ ਆਉਂਗਾ ਡੈਮ ਸੇਫਟੀ ਕਾਨੂੰਨ ਬਣਦਾ ਤੁਸੀਂ 3 ਸਾਲ 3.5 ਸਾਲ ਹੋ ਗਏ ਸਰਕਾਰ ਨੂੰ ਤੁਹਾਡੀ ਨੂੰ ਕੋਈ ਉਹਦੇ ਖਿਲਾਫ ਤੁਸੀਂ ਕੋਈ ਚਾਰਾ ਜੋਈ ਕੀਤੀ ਕੋਈ ਹਾਈ ਕੋਰਟ ਕੋ ਸੁਪਰੀਮ ਕੋਰਟ ਦਾ ਦਰਵਾਜ਼ਾ ਖੜਕਾਇਆ ਕੋਈ ਹੋਰ ਕੁਝ ਕੀਤਾ ਸਿਰਪਾ ਡਰਾਮਾ ਰਚਣ ਦੇ ਲਈ ਕਿ ਅਸੀਂ ਬਸ ਹੁਣ ਬਾਵਾ ਖੜਾ ਲਗੇ ਕਿਉਂਕਿ ਇਹਨਾਂ ਸਿੱਖਿਆ ਕ੍ਰਾਂਤੀ ਦੀ ਭੂਕ ਨਿਕਲ ਗਈ ਇਹਨਾਂ ਲਈ ਆ ਨਸ਼ਿਆਂ ਵਿਰੁੱਧ ਜੁੱਧ ਉਹਦੀ ਭੂਕ ਨਿਕਲ ਗਈ ਇਹਨਾਂ ਨੇ ਸੋਚਿਆ ਵੀ ਆਹ ਹੁਣ ਮੌਕਾ ਹੈ ਤੇ ਜਿਵੇਂ ਕੈਪਟਨ ਦੇ ਬੂੜ ਲਾ ਕੇ ਸੀਗੇ ਥਾਂ ਥਾਂ ਪੰਜਾਬ ਤੇ ਕਿ ਪਾਣੀਆਂ ਦਾ ਰੱਖਾ ਕੈਪਟਨ ਹੂੰ ਭਾਈ ਸਾਹਿਬ ਇਹ ਨੇ ਸ਼ੁਰੂ ਕਰਤਾ ਆਹ ਤਾਂ ਹੁਣ ਦਿਖਾਉਣਾ ਮੈਂ ਆ ਜਨਾਬ ਦੀਆਂ ਰੀਲਾਂ ਬਣਨੀਆਂ ਸ਼ੁਰੂ ਹੋ ਗਈਆਂ ਹੁਣ ਇਹ ਚੱਲਣ ਵਿੱਚ ਲਾਇਆ ਜਾਇਆ ਕਰਨੀ ਜਾਂ ਦੇ ਸੁਣ ਲਿਓ ਮੜਾ ਜਾ ਧਿਆਨ ਨਾ ਦੇਖ ਲਿਓ ਸਾਹਿਬ ਇਹਨਾਂ ਰੀਲਾਂ ਵਾਲੀਆਂ ਕਿ ਮਾਨ ਸਾਹਿਬ ਬੀਬੀ ਐਮ ਵੀ ਸਾਖੜਾ ਵਿਆਸ ਉੱਥੇ ਜਾ ਕੇ ਡੈਮ ਦੇ ਉੱਤੇ ਤੇ ਪਾਣੀ ਰੋਕਤਾ ਕਹਿੰਦੇ ਜੀ ਆ ਚੱਕੋ ਜੀ ਐ ਫੱਟਾ ਸਿੱਟ ਰਿਹਾ ਵੀ ਲੋ ਜੀ ਮਾਨ ਸਾਹਿਬ ਨੇ ਕਮਾਲ ਕਰਤੀ ਹੁਣੇ ਰੀਲਾਂ ਚੱਲਣਗੀਆਂ ਬੋਰ ਲੱਗਣਗੇ ਪੰਜਾਬ ਦੇ ਬੱਚਾ ਪਾਣੀਆਂ ਦਾ ਰਖਵਾਲਾ ਪੰਜਾਬ ਦਾ ਪੁੱਤਰ ਭਵਨ ਸਿੰਘ ਮਾ ਹੁਣੇ ਡਰਾਮਾ ਸ਼ੁਰੂ ਹੋ ਜਾਣਾ ਤੋ ਭਰਾਓ ਮਸਲਾ ਪੰਜਾਬ ਦੇ ਲੋਕੋ ਇਹ ਅਸੀਂ ਜਿੰਨਾ ਚਿਰ ਇਹਨੂੰ ਸਮਝਦੇ ਰਹੀਨਾ ਕਹਾਣੀ ਨੂੰ ਕਿ ਪੰਜਾਬ ਨੂੰ ਕਿਵੇਂ ਸੈਂਟਰ ਨੇ ਜਿਹੜੀ ਮਰਜ਼ੀ ਸਰਕਾਰ ਉਹ ਸੈਂਟਰ ਚ ਅੱਜ ਬੀਜੇਪੀ ਆ ਪਹਿਲਾਂ ਕਾਂਗਰਸ ਸੀ ਹਮੇਸ਼ਾ ਪੰਜਾਬ ਨਾਲ ਠੱਗਾ ਹੁੰਦਾ ਇਧਰ ਆਇਆ ਪਰ ਅੱਜ ਵੀ ਲੋਕਾਂ ਨੂੰ ਅਸਲ ਗੱਲ ਦੱਸਣ ਦੀ ਬਜਾਏ ਅਸਲ ਮੁੱਦੇ ਤੇ ਲੜਨ ਦੀ ਬਜਾਏ ਇਧਰ ਨੀ ਉਤਲੀਆਂ ਮਾਰਦੇ ਫਿਰਦੇ ਆ ਬੂੰਦਰੀ ਦੇੜੀ ਕਰਮਾਨੀਆਂ ਕਰ ਦਿਆਂਗੇ ਪੰਜਾਬੀ ਬਹੁਤ ਘੈਂਟ ਹੁੰਦੇ ਆ ਅਜ ਦਾ ਨੱਕੇ ਵੱਡਲ ਪਿੱਛੇ ਬੰਦਾ ਮਾਰ ਦਿੰਨੇ ਆ ਅਸਲ ਭਵੰਤ ਦਾ ਜੋਰ ਇੱਕੋ ਹੀ ਗੱਲ ਤੇ ਲੱਗਿਆ ਕਿ ਵਿਰੋਧੀ ਨਾਲ ਨੂੰ ਨੀਵਾ ਕਿਵੇਂ ਦਿਖਾਉਣਾ ਦੇਖੋ ਕਿੰਨਾ ਹੰਕਾਰ ਝਲਕਦਾ ਬੰਦੇ ਦੀਆਂ ਗੱਲਾਂ ਚੋਂ ਵਿਧਾਨ ਸਭਾ ਚ ਕਿਵੇਂ ਬੋਲਦਾ ਹੈ ਨਾ ਕਿਸ ਤਰੀਕੇ ਨਾਲ ਵਿਰੋਧੀ ਧਿਰ ਦੇ ਜਿਹੜੇ ਬੰਦੇ ਨੇ ਲੀਡਰ ਨੇ ਉਹਨੂੰ ਕਿਵੇਂ ਬੋਲਿਆ ਜਾ ਰਿਹਾ ਕਾਰਕਿ ਮੈਂ ਸੋਨੂੰ ਤੱਪ ਕੇ ਰੱਖਣਾ ਸੋਨੂੰ ਨੀਵਾ ਦਿਖਾਉਣਾ ਮੈਂ ਆਪਣੇ ਆਪ ਨੂੰ ਘਾਟ ਦਿਖਾਏ ਮੈਂ ਬਹੁਤ ਘਾਟ ਮੰਨਦੇ ਆ ਕਾਂਗਰਸੀ ਬਹੁਤ ਵੱਡੇ ਦੋਸ਼ੀ ਨੇ ਗਦਾ ਹੈ ਮੰਦਿਆਂ ਬਾਗਾਂ ਨੇ ਬਹੁਤ ਵੱਡੀਆਂ ਗਦਾਰੀਆਂ ਕੀਤੀਆਂ ਨੇ ਪੰਜਾਬ ਨਾਲ ਪੰਜਾਬ ਦੇ ਹੱਕਾਂ ਲੈ ਕੇ ਕਦੇ ਕੋਈ ਰਾਜਧਾਨੀ ਬਾਰੇ ਬੋਲਿਆ ਅੱਜ ਤੱਕ ਨਹੀਂ ਹੋ ਕੇ ਚੁੱਪਾ ਨਵੇਂ ਪਰ ਜਿਹੜਾ ਤੂੰ ਕੰਮ ਕਰ ਰਿਹਾ ਤੂੰ ਕਹਿੰਦਾ ਕਿ ਕਾਗਜ਼ਾਂ ਦੇ ਕੰਡੇ ਬੀਜੇ ਮੰਦਿਆਂ ਕੰਡੇ ਬੀਜਿਆ ਤਰਚੂਗੇ ਨਹੀਂ ਗਏ ਪਰ ਮਾਨ ਸਾਹਿਬ ਜਿਹੜੇ ਤੂੰ ਖੂ ਪੱਟ ਰਿਹਾ ਪੰਜਾਬ ਦੇ ਦੇ ਕੇ ਜਿਹੜੇ ਖਾਤੇ ਤੂੰ ਪੱਟ ਰਿਹਾ ਪੰਜਾਬ ਦੇ ਵਿੱਚ ਏ ਵੀ ਬਹੁਤ ਵੱਡਾ ਖਮਿਆਜਾ ਇਹਨੂੰ ਪੰਜਾਬ ਨੂੰ ਭੁਗਤਣਾ ਪੈਣਾ ਹੈ ਕਿ ਤੂੰ ਕੇਂਦਰ ਦੇ ਹੱਥਾਂ 'ਚ ਖੇਡ ਰਿਆ ਹੈ। ਉਹਨਾਂ ਦੀ ਕਟਪੁਤਲੀ ਬਣ ਕੇ ਤੂੰ ਨੱਚ ਰਿਹਾ ਹੈ। ਜੋ ਉਹ ਕਰਾਉਂਦੇ ਨੇ ਆਹ ਹੁਣ ਤੂੰ ਨਮਾ ਅੱਜ ਪ੍ਰਮਾਣ ਜਾਰੀ ਕਰਤਾ ਕਿ ਪੰਜਾਬ 'ਚ ਕੋਈ ਧਰਨਾ ਨਹੀਂ ਲੱਗੂ, ਕੋਈ ਮਜਾਰਾ ਨਹੀਂ ਲੱਗੂਗਾ, ਹੋਊਗਾ। ਹਰ ਬੰਦੇ ਦਾ ਇੱਕ, ਹਰ ਇਨਸਾਨ ਦਾ, ਕਿਸੇ ਸੰਸਾਰ ਦਾ ਇੱਕ ਹੱਕ ਹੈ। ਕਿ ਉਹ ਸ਼ਾਂਤਮਈ ਤਰੀਕੇ ਨਾਲ ਆਪਣਾ ਰੋਹ ਜਾਰ ਕਰਸਾ ਤੁਹਾਨੂੰ ਉਹਦੇ ਖਿਲਾਫ ਵੀ ਪਰਮਾਨ ਜਾਰੀ ਕਰਤੇ ਕਿਸਾਨਾਂ ਨੂੰ ਗੂਕਰਾਂ ਦੇ ਰੇਲ ਰੰਦ ਕਰਤੇ ਥਾਂ ਥਾਂ ਦੇ ਪੁਲਿਸ ਦੇ ਚ ਪੁਲਿਸਾਂ ਦੇ ਚਪੇ ਚਪੇ ਤੇ ਕਿ ਅਸੀਂ ਕਿਸੇ ਨੂੰ ਜਾਣ ਨਹੀਂ ਦੇਣਾ ਸ਼ੰਭੂ ਵੱਲ ਸ਼ੰਭੂ ਕਿਉਂ ਜਾਣਾ ਚਾਹੁੰਦੇ ਆ ਪਤਾ ਕਿਸਾਨ ਕਿਉਂਕਿ ਕਿਸਾਨਾਂ ਦੀਆਂ ਕਈ ਲੱਖਾਂ ਦੀਆਂ ਟਰਾਲੀਆਂ ਚੋਰੀਆਂ ਕੀਤੀਆਂ ਛੋਡੇ ਬੰਦਿਆਂ ਨੇ ਛੋਡੇ ਇੱਕ ਐਮਐਲਏ ਦਾ ਗਰਲਾਲ ਸਿੰਘ ਘਣਾ ਉਹਦਾ ਨਾਂ ਭੁੱਲਿਆ ਜੀ ਕਿ ਉਹਨਾਂ ਦੇ ਬੰਦਿਆਂ ਨੇ ਟਰਾਲੀਆਂ ਚੋਰੀ ਕੀਤੀਆਂ ਖਸਾਨ ਦੇ ਫੜ ਜਿੰਨਾ ਸਮਾਨ ਚੋਰੀ ਹੋਇਆ ਸਾਡੇ ਨਾਲ ਟਰਾਲੀਆਂ ਚੋਰੀ ਹੋਈਆਂ ਅਸੀਂ ਉਹਦੇ ਲਈ ਸ਼ਮੂ ਜਾਣਾ ਤੁਰਨੇ ਥਾਣੇ ਮਰੇ ਜਾਣਾ ਤਨੇ ਪਰ ਤੂੰ ਵੀ ਕਹਤਾ ਕਿ ਨਹੀਂ ਕੋਈ ਧਰਨਾ ਨਹੀਂ ਕੋਈ ਮੁਜ਼ਾਰੇ ਬਹਾਨਾ ਤੂੰ ਕੀ ਲੈ ਰਿਹਾ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਜਦੋਂ ਤੁਸੀਂ ਧਰਨੇ ਲਾਉਂਦੇ ਰਹੇ ਹੋ ਮੁਜ਼ਾਰੇ ਕਰਦੇ ਰਹੇ ਹੋ ਕੇਜਰੀਵਾਲ ਚੱਕੇ ਵੇਲੇ ਜਾਂ ਜਦੋਂ ਤੁਹਾਡੇ ਦੂਜੇ ਤੀਜੇ ਲੀਡਰ ਚੱਕੇ ਆ ਦਿੱਲੀ ਦੇ ਵਿੱਚ ਤੁਸੀਂ ਸ਼ਰਤਾਂ ਦੇ ਉੱਤਰ ਦੇ ਰਹੇ ਤੁਸੀਂ ਕੀ ਕਰਦੇ ਰਹੇ ਜਿਹੜੀ ਪਾਰਟੀ ਨਿਕਲੀ ਧਰਨੇ ਆ ਚੋਂ ਉਹ ਪਾਰਟੀ ਅੱਜ ਕਰੀ ਤਾਂ ਬੰਦਾ ਨਾ ਉਹ ਬੰਦਾ ਕਹਿੰਦਾ ਜਿਹੜਾ ਬੰਦਾ ਕਦੇ ਕਿਸਾਨਾਂ ਦੇ ਧਰਨੇ ਆ ਚ ਵੱਡੇ ਵੱਡੇ ਬੋਰਡ ਲੈ ਕੇ ਬੈਠਾ ਹੁੰਦਾ ਸੀਗਾ ਤਕਤੀਆਂ ਫੜ ਕੇ ਝੰਡੇ ਫੜ ਕੇ ਕਿਸਾਨਾਂ ਦੇ ਕਿ ਮੈਂ ਕਿਸਾਨਾਂ ਦਾ ਪੁੱਤਾਂ ਮੈਂ ਨਾਲ ਆ ਉਹ ਅੱਜ ਕਹਿੰਦਾ ਕਿ ਸਾਨੂੰ ਤੁਹਾਨੂੰ ਘਰੋਂ ਵੀ ਨਿਕਲ ਦੇ ਸਾਡੇ ਲੋਕ ਨਹੀਂ ਸਮਝਣਗੇ بار بار ਬੰਨੂ ਆਪਣੇ ਪੰਜਾਬ ਦੇ ਲੋਕਾਂ ਦੇ ਗੁੱਸੇਸ ਕਰਕੇ ਹੁੰਦਾ ਕਿ ਲੋਕੋ ਨਹੀਂ ਤੁਸੀਂ ਮੁੱਦਿਆਂ ਨੂੰ ਨਾ ਕਦੇ ਪਹਿਲਾਂ ਸਮਝਿਆ ਨਾ ਕਦੇ ਹੁਣ ਸਮਝਣਾ ਤੁਸੀਂ ਸਿਰਫ ਤੇ ਸਿਰਫ ਸਿਰਫ ਤੇ ਸਿਰਫ ਮੌਕੇ ਦੇ ਹਲਾ ਦੇਖਦੇ ਹੋ ਧੜੇ ਇਸ ਨੂੰ ਪਿਆਰੇ ਹੋ ਜਾਂਦੇ ਆ ਆਪਣੇ ਹਿੱਤ ਤੋਂ ਪਿਆਰੇ ਹੋ ਜਾਂਦੇ ਆ ਲਾਲ ਤੁਹਾਡੇ ਅੱਗੇ ਆ ਜਾਂਦੇ ਆ ਤੁਸੀਂ ਨਾ ਪਾਣੀ ਦੀ ਗੱਲ ਨਾ ਕਿਸੇ ਕਿਸਾਨੀ ਦੀ ਗੱਲ ਨਾ ਮਜ਼ਦੂਰਾਂ ਦੀ ਗੱਲ ਕਿਸੇ ਹੱਕ ਦੀ ਗੱਲ ਤੁਸੀਂ ਨਹੀਂ ਕਰਦੇ ਇੰਨਾ ਮੁੱਦਿਆਂ ਨੂੰ ਕੋਈ ਦਿਨ ਦੇਣਾ ਹੈ ਹੀ ਨਹੀਂ ਤੁਸੀਂ ਇੱਕ ਬੂੰਦ ਪਾਣੀ ਨਹੀਂ ਜਾਣ ਦੇਣਾ ਕਹਿੰਦੇ ਅਸੀਂ ਦੂਜੇ ਪਾਸੇ ਆਜੋ ਜਿਹੜੀ ਬੂੰਦ-ਬੂੰਦ ਪੰਜਾਬ ਦੀ ਤੁਸੀਂ ਜ਼ਹਿਰੀਲੀ ਕਰਦੀ ਪਾ ਕੇ ਕੈਮੀਕਲ ਉਹ ਜੱਡਾ-ਬੁੱਡਾ ਦਰਿਆ ਸਾਰਾ ਸਤਲੁਜ ਪੈਂਦਾ ਕਿ ਉਹ ਮਾਰ ਤੇ ਰਾਸਤਾਂ ਤੱਕ ਦੇ ਲੋਕ ਤੁਸੀਂ ਸਾਰੇ ਪੰਜਾਬ ਦੇ ਪਾਣੀਆਂ ਦਾ ਸੈਂਪਲ ਫੇਲ ਹੋ ਚੁੱਕਿਆ ਹੈ ਨਵੀਂ ਫੈਕਟਰੀ ਲੱਗ ਰਹੀ ਹੈ ਭੌਂਸਿਆ ਤੇਰੀ ਸਰਕਾਰ ਦੇ ਵਿੱਚ ਚਮਕੌਰ ਸਾਹਿਬ ਦੀ ਧਰਤੀ ਦੇ ਉੱਤੇ ਰਾਣਾ ਗੁਰਜੀਤ ਜਿਹੜੀ ਜਿਹੜੀ ਕਾਰਖਾਨੇ ਦਾ ਹਿੱਸੇਦਾਰ ਹੈ ਕਾਂਗਰਸੀ ਬੰਦਾ ਤੂੰ ਕਹਿੰਦਾ ਸਰਾਲੇ ਮੇਲੇ ਨਹੀਂ ਰਾਹ ਮਿਲ ਕੇ ਗਿਆ ਮੈਂ ਖੇਡਦਾ ਇਹ ਕੌਣ ਲਵਾ ਰਿਹਾ ਤੇਰਾ ਪ੍ਰਸ਼ਾਸਨ ਉੱਤੇ ਧੱਕੇ ਨਾਲ ਉਹਦੇ ਲੋਕਾਂ ਨੂੰ ਦਬਕਾਰ ਰਿਹਾ ਸੀਗਾ ਜਿਹੜਾ ਜ਼ਹਿਰ ਤੁਸੀਂ ਪਾਣੀ ਚ ਪਾਤੀਆਂ ਲੋਕ ਮਰ ਰਹੇ ਆ ਉਹਦੇ ਬਾਰੇ ਵੀ ਗੱਲ ਕਰ ਸੋ ਡਰਾਮਿਆਂ ਦੀ ਸਰਕਾਰ ਹੈ ਇਹ ਦੇਖਦੇ ਵੀ 2-4 ਦਿਨ ਸੋਸ਼ਲ ਮੀਡੀਆ ਦੇ ਡਰਾਮਾ ਕਿਹੜਾ ਚੱਲੂਗਾ ਉਹ ਸੁਫੂਫਾ ਛੱਡ ਦਿੰਦੇ ਆ ਉਹ ਗੱਲ ਦੀ ਛੱਡ ਦਿੰਦੇ ਆ ਲੋਕ ਉਧਰ ਉੱਜੇ ਰਹਿੰਦੇ ਆ ਅਸਲ ਮੁੱਦੇ ਤੇ ਨਾਂ ਭਰਾ ਹੋਇਆ ਹੁਣਾ ਜੇ ਨਾਂ ਉਹਨੇ ਕਰ ਕਿਦੋਂ ਧਿਆਨ ਹੀ ਕੋਈ ਨਹੀਂ ਉਹ ਇਹਨਾਂ ਦਾ ਇੱਕ ਬਾਗੇ ਪੁਰਾਣੇ ਦਾ ਐਮਐਲਏ ਆ ਸੁਖਰਾਂਵਾਲਾ ਉਹ ਕਹਿੰਦਾ ਜੀ ਆ ਬੀਬੀਐਮ ਵਾਲੀ ਬੀਬੀਐਮਬੀ ਵਾਲੀ ਕੀ ਆ ਕਾਪੀ ਪਾੜ ਰਿਹਾ ਜੀ ਮੈਂ ਕਾਪੀਆਂ ਪਾੜਨ ਨਾਲ ਕੀ ਹੋ ਜੂਗਾ ਉਹੀ ਡਰਾਮੇ ਕਰੀ ਜਾਂਦਾ ਹੈ ਜਾਂ ਹੋਰ ਮੇਰੇ ਖਦੋ ਮੈਂ ਉਹੀ ਡਰਾਮੇ ਕਰੀ ਜਾਂਦੇ ਆ ਐ ਨਹੀਂ ਕੋਈ ਕਾਪੀਆਂ-ਕਾਪੀਆਂ ਪਾੜਨ ਨਾਲ ਹੱਲ ਹੋਣੇ ਅਗਲੇ ਨੇ ਮਾੜੀ ਜਿਹੀ ពੁਰਕੀ ਦਿੱਤੀ ਅਗਲੇ ਜਾ ਕੇ ਕੋਰਟ ਚ ਲੈ ਕੇ ਕੰਮ ਵੀ ਤੁਸੀਂ ਉੱਥੇ ਪੁਲਿਸ ਕਿਵੇਂ ਲਾਈ ਹੈ ਤੇ ਨਾਲ ਨਾਲ ਮੁੱਖ ਮੰਤਰੀ ਦਾ ਬਿਆਨ ਆ ਕਿ ਪੁਲਿਸ ਅਸੀਂ ਪਿੱਛੇ ਹਟਾ ਲਈ ਕੱਲ ਨੂੰ ਸੁਪਰੀਮ ਕੋਰਟ ਨੇ ਕਹਦਾ ਵੀ ਬੰਦੇ ਨੇ ਪੁੱਤ ਬਣ ਕੇ ਪਾਣੀ ਛੱਡਾ ਓਏ ਦੇ ਦਾਂ ਫਰਜ਼ਾਨਾਂ ਕਿੰਨੀ ਜਾਨ ਹੈ ਤੁਸੀਂ ਲੜਪੋਗੇ ਉੱਥੇ ਜਾ ਕੇ ਖੜ੍ਹ ਜਾਵੋਗੇ ਫਿਰ ਨਾ ਠੀਕ ਹੈ ਸੁਪਰੀਮ ਕੋਰਟ ਨੇ ਕਹਿਤਾ ਹੀ ਛੱਡਣਾ ਪੈਣਾ ਪਾਣੀ ਪਾਣੀ ਤਾਂ ਤੁਸੀਂ ਪਹਿਲਾਂ ਹੀ ਛੱਡ ਰਹੇ ਹੋ ਇੱਕ ਤਰੀਕੇ ਨਾਲ ਤੁਸੀਂ ਮੰਨ ਚੁੱਕੇ ਹੋ ਇਹ ਗੱਲ ਸਾਰੀਆਂ ਪਾਰਟੀਆਂ ਬਾਦਰ ਕਾਂਗਰਸੀ ਬੀਜੇਪੀ ਤੇ ਆਜਰ ਬੋਕਰ ਪਾਰਟੀ ਵਾਲੇ ਵੀ ਇਹ ਮੰਨ ਚੁੱਕੇ ਆ ਜਿੱਦਾਂ ਤੇ ਮੋਰ ਲਾ ਚੁੱਕੇ ਹਾਂ ਵੀ ਜਿਹੜਾ ਪਾਣੀ ਜਾ ਰਿਹਾ ਬਾਕੀ ਸੂਬਿਆਂ ਨੂੰ ਸਹੀ ਜਾ ਰਿਹਾ ਜੀ ਕੋਈ ਗੱਲ ਨਹੀਂ ਜਾਣਦੇ ਜੀ ਉਹਦੇ ਸਾਡੇ ਸਹਿਮਤੀ ਆ ਕੋਈ ਗੱਲ ਨਹੀਂ ਜਾਣਦੇ ਦੂਜੇ ਪਾਸੇ ਕਹਿੰਦੇ ਪੰਜਾਬ ਕੋਲ ਪਾਣੀ ਨਹੀਂ ਇਹ ਦੋਗਣੀ ਨੀਤੀ ਨਾ ਪਾਓ ਸਹੀ ਮੁੱਦੇ ਤੇ ਆਓ ਸਿੱਧਾ ਹੋ ਕੇ ਸੈਂਟਰ ਦੀ ਅੱਖ ਚੱਕ ਪਾਈ ਗੱਲ ਕਰੋ ਵੀ ਜੇ ਦੁਨੀਆ ਦੇ ਵਿੱਚ ਜੇ ਭਾਰਤ ਦੇ ਵਿੱਚ ਪਾਣੀਆਂ ਦੀ ਵੰਡ ਰੈਪਰਨ ਸਿਧਾਂਤ ਦੇ ਮੁਤਾਬਕ ਦੇ ਪੰਜਾਬ ਦੀ ਵੰਡ ਕਿਉਂ ਨਹੀਂ ਪੰਜਾਬ ਦਾ ਪਾਣੀ ਕਿਉਂ ਲੁੱਟਿਆ ਦੇ ਆ ਕੇ ਗੱਲ ਕਰੋ ਉਹ ਤੁਸੀਂ ਪਰਾਂ ਦੇ ਵਿੱਚ ਜਾਣਾ ਜਾ ਕੇ ਉਹਨਾਂ ਨਾਲ ਗੱਲ ਹੀਰਦਾ ਜਾ ਕੇ ਸੋ ਪੰਜਾਬ ਦੇ ਲੋਕੋ ਮੁੱਦਾ ਗੰਭੀਰ ਆ ਸਾਡੇ ਕੋਲ 10 15 ਸਾਲ ਦਾ ਪਾਣੀ ਹੈ ਅੱਜ ਬੋਲੀ ਵੀ ਜਿਆਦਾ ਸੀ ਕਈ ਨੁਸਰਦਾਰ ਸਭਾ ਚ ਕਿ 14 15 ਸਾਲ ਦਾ ਪਾਣੀ ਆ ਜੀ ਪਾਣੀ ਮੁੱਕ ਰਿਹਾ ਹੈ ਘਰ ਕੀ ਰਹਿ ਗਏ ਗੱਲਾਂ ਹੀ ਚੱਲੀਆਂ ਤੇ ਮਰਜ਼ੀ ਕਿੜਾ ਬਣਾਈ ਜਾਓ ਕਿਸ ਤਰੀਕੇ ਨਾਲ ਪੰਜਾਬ ਦਾ ਪਾਣੀ ਮੁੱਕ ਰਿਹਾ ਜਿਸ ਤਰੀਕੇ ਨਾਲ ਪੰਜਾਬ ਦਾ ਪਾਣੀ ਜ਼ਹਿਰੀਲਾ ਕਰ ਦਿੱਤਾ ਗਿਆ ਜਿਸ ਤਰੀਕੇ ਨਾਲ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦੀ ਭੂਗੋਲ ਸਥਿਤੀ ਬਦਲੀ ਜਾ ਰਹੀ ਹੈ ਅਸੀਂ ਘਟਣਤੀ ਜ ਹੁਣ ਜਾ ਰਹੇ ਆ ਉਹ ਜਿੱਥੇ ਤੁਸੀਂ ਅੱਜ ਬੈਠੇ ਹੋ ਨਾ ਪ੍ਰਸਭਾਵਾਂ ਦੇ ਵਿੱਚ ਜਿਹੜੀਆਂ ਕੁਰਸੀਆਂ 'ਤੇ ਤੁਸੀਂ ਬੈਠੇ ਆ ਖੜ੍ਹ ਜਾਓ 5 7 10 ਸਾਲ ਤੁਸੀਂ ਇੱਥੇ ਬੋਲ ਜੁਗਰੇਵੇਂ ਰਹੇ ਨੇ ਇੱਥੇ ਵੀ ਹੋਰ ਆ ਕੇ ਬਹਿ ਜਾਣੇ ਆ ਫਰਪਾਈ ਜਿਹਾ ਰੌਲਾ ਬਾਹਰ ਖੜ੍ਹ ਕੇ ਕਿਤੇ ਉਹ ਤੁਸੀਂ ਹਮੇਸ਼ਾ ਪੰਜਾਬ ਦੀ ਪੱਟੇ ਸ਼ੋਰਾ ਹੀ ਮਾਰਨਾ ਹੈ ਉਹ ਮਾਰ ਰਹੇ ਹਾਂ ਗੁਜ਼ਾਰੀਆਂ ਕਰ ਰਹੇ ਹਾਂ ਸਵਾਲ ਰੌਲਾ ਪਾਉਣ ਤੋਂ ਅੰਦਰ ਸਾਡੇ ਖੋਟ ਹੈ ਬੇਈਮਾਨੀ ਹੈ ਉੱਤੋਂ ਵੀ ਲੁਕਣ ਦਿਖਾਣਗੇ ਬਹੁਤ ਪੰਜਾਬ ਦੇ ਹੰਦਰ ਦੀ ਰੋਕ ਸਮਝ ਲਓ ਸਮਝੋ ਯਾਰ ਕਹਾਣੀ ਨੂੰ ਸਮਝੋ ਇਕੱਠੇ ਹੋ ਕੇ ਇਹਨਾਂ ਮੁੱਦਿਆਂ ਤੇ ਵਿਚਾਰ ਚਰਚਾ ਕਰਕੇ ਅਸੀਂ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਨੂੰ ਸੁਝਾਅ ਦੇਣਾ ਚਾਹੁੰਦਾ ਕਿ ਜਿੱਥੇ ਤੁਸੀਂ ਫਸਲਾਂ ਲਈ ਲੜ ਰਹੇ ਹੋ ਹੋਰ ਮੁੱਦੇ ਲੜ ਰਹੇ ਹੋ ਪਾਣੀਆਂ ਦੇ ਮੁੱਦੇ ਤੇ ਵੀ ਸਾਨੂੰ ਲੜਨ ਦੀ ਲੋੜ ਹੈ ਖੜਨ ਦੀ ਲੋੜ ਹੈ ਇਹਨਾਂ ਮੁੱਦਿਆਂ ਤੇ ਵਿਚਾਰਾ ਕਰਨ ਦੀ ਲੋੜ ਹੈ ਲੋਕਾਂ 'ਚ ਜਾਣ ਦੀ ਲੋੜ ਹੈ ਲੋਕਾਂ ਨੂੰ ਇਸ ਮੁੱਦੇ ਨੂੰ ਤੇ ਸਮਝਾਉਣ ਦੀ ਲੋੜ ਹੈ ਕਿ ਇਸ ਮੁੱਦਾ ਹੈ ਕੀ ਹੈ ਪਰ ਅਜੇ ਲੋਕਾਂ ਨੇ ਕਹਤਾ ਦੇਖੋ ਜੀ ਆਹਾ ਸਾਡੇ ਲੋਕ ਤਾਂ ਵੀ ਖੁਸ਼ ਹੈ ਦੇਖਿਆ ਭਵੰਤਮਾਨ ਨੇ ਕਿਵੇਂ ਉਹ ਬਾਜਵੇਂ ਉਠੋਕਿਆ ਗੱਲ ਨਹੀਂ ਆਉਂਦੀ ਉਹ ਜਦੋਂ ਚੱਲਦਾ ਸਾਰਾ ਸੀਨ ਇਹਨਾਂ ਦਾ ਉਹ ਕੈਮਰਾ ਇਹਨਾਂ ਦੇ ਬੰਦਿਆਂ ਤੇ ਹੁੰਦਾ ਹੈ ਦੇਖਿਆ ਕਦੇ ਪ੍ਰਾਂਤ ਸਭਾ ਦੇਖਿਆ ਕਰੋ ਜਿੰਨਾ মিডিਆ ਦਾ ਫੋਕਸ ਕੈਮਰਾ ਹੁੰਦਾ ਉਹ ਸਾਰਾ ਇਹਨਾਂ ਦੇ ਬੰਦਿਆਂ ਤੇ ਹੁੰਦਾ ਹੈ ਵਿਰੋਧੀ ਨੂੰ ਦਿਖਾਉਂਦੇ ਹੀ ਨਿਕਲਦੀ ਆਵਾਜ਼ ਸੁਣਦੀ ਹੈ ਇਹ ਕਹਿੰਦੇ ਅਸੀਂ ਤਾਂ ਬਹੁਤ ਪਾਰਦਰਸ਼ਤਾ ਨਾਲ ਕੰਮ ਕਰ ਰਹੇ ਹਾਂ ਡੈਮੋਕ੍ਰੇਸੀ ਜੀ ਲੋਕਤੰਤਰ ਆ ਇੱਕ ਟੱਕਾ ਕਹਿੰਦੇ ਇਹ ਦਿੱਲੀ ਟੱਕਾ ਕਰਦੇ ਸਾਡੇ ਬੰਦਿਆਂ ਨੂੰ ਪਰਚੇ ਦਿੰਦੀ ਹੈ ਤੁਸੀਂ ਕੀ ਕਰ ਰਹੇ ਹੋ ਅੱਜ ਸੋ ਮੋਦ ਦੇ ਨੂੰ ਸਮਝੋ ਅੱਜ ਇੱਕ ਗੱਲ ਮੇਰੀ ਲਿਖ ਲਓ ਪੰਜਾਬੀਓ ਜਿਹੜਾ ਮਤਾਂ ਨੇ ਪਾਇਆ ਕੱਖ ਨਿਕਲਣਾ ਕੱਖ ਜੇ ਡੱਕਾ ਵੀ ਨਿਕਲਿਆ ਨੀਵੇਂ ਸੰਭਾਦੋ ਵੀ ਹਾਂ ਭਈ ਮੋਤਾ ਪਾਤਾ ਸੀਗਾ ਤੇ ਇਹ ਤਾਂ ਬਹੁਤ ਕੁਛ ਕਰ ਗਿਆ ਕੱਖ ਨਹੀਂ ਹੁੰਦਾ ਬਸ ਲੋਕਾਂ ਦੀਆਂ ਅੱਖਾਂ ਪੁੰਹਤੀਆਂ ਆ ਆ ਦੀ ਪਿੱਠ ਥੱਥ ਪਾ ਲੈਣੀ ਐ ਥੱਥ ਪਾ ਲੈਣੀ ਐ ਬੂੜ ਲਾ ਦੇਣੇ ਮਸ਼ਹੂਰੀਆਂ ਚ ਕਰਾ ਦੇਣੀਆਂ ਪਾਣਾ ਰਖਵਾਲਾ ਖਵਾ ਲੈਣਾ ਤੂੰ ਵੋਟਾਂ ਚ ਵਾਧਾ ਰੇ ਦੇਖਿਆ ਮੈਂ ਤਾਂ ਆਇਆ ਕਰਤਾ ਸੀ ਮੋਤਾ ਲਿਆਂਦਾ ਸੀ ਮੱਤੇ ਦਾ ਭਾਈ ਸਾਹਿਬ ਬਹੁਤ ਆਇਆ ਮੱਤਿਆ ਮੋਤਿਆਂ ਨਾ ਕੱਖ ਨਹੀਂ ਬਣਨਾ ਬੰਦੇ ਦੇ ਪੁੱਤ ਬਣ ਕੇ ਜੇ ਲੱਤਾ ਜਾਨ ਆ ਨਾ ਜੇ ਵਾਕਈ ਸ਼ਰਤ ਹੈਗੀ ਉਹ ਪੰਜਾਬ ਦੀ ਮદાન ਤੇ ਧੁਰੇ ਲੜੋ ਆਉ ਲੋਕ ਕਰਨ ਦਿਓ ਸਦਾ ਵੀ ਆ ਪੰਜਾਬ ਦੇ ਉੱਪਰ ਲੁੱਟੇ ਗਏ ਆ ਪੱਟੇ ਗਏ ਗੱਲ ਕਰੋ ਰਾਜਧਾਨੀ ਦੀ ਗੱਲ ਕਰੋ ਪਾਣੀ ਦੀ ਗੱਲ ਕਰੋ ਡੈਮਾਂ ਦੀ ਗੱਲ ਕਰੋ ਹੈਡ ਵਰਕਸਾਂ ਦੀ ਗੱਲ ਕਰੋ ਹੋਰ ਪੰਜਾਬ ਦੇ ਹੱਕਾਂ ਦੀ ਪਰ ਉੱਥੇ ਆਪਾਂ ਨਹੀਂ ਕਰਦੇ ਕਿਉਂਕਿ ਆਪਾਂ ਦਿੱਲੀ ਨਾਲ ਕਿਉਂ ਵਿਝੜੀ ਆ ਉਹ ਜੋ ਕਹਿੰਦੇ ਆਪਾਂ ਉਹ ਲਾਗੂ ਕਰਨਾ ਸਿੱਖਿਆ ਨੀਤੀ ਤੂੰ ਨਾ ਉਹਦੇ ਵੀ ਕਿਹਾ ਸੀਗਾ ਸਿੱਖਿਆ ਨੀਤੀ ਤੋਂ ਜਵਾਬ ਦੇ ਭੌਂਸਿਆਂ ਵੀ ਤੂੰ ਸਿੱਖਿਆ ਨੀਤੀ ਲਾਗੂ ਕਰਨ ਵਾਲਾ ਪੂਰੇ ਭਾਰਤ ਦੇ ਵਿੱਚੋਂ ਪਹਿਲਾ ਮੁੱਖ ਮੰਤਰੀ ਐ ਜਿਹਨੇ ਆਉਣ ਸਾਰ ਪੰਜਾਬ ਦੇ ਵਿੱਚ ਸੈਂਟਰ ਦੀ ਸਿੱਖਿਆ ਨੀਤੀ ਲਾਗੂ ਕੀਤੀ ਐ ਤੂੰ ਕਹਿੰਦਾ ਕਿ ਮੈਂ ਤਾਂ ਉਹ ਕਹਿਣ ਦਾ ਮੈਂ ਤੇ ਵੀ ਖੜ ਜਾਣਾ ਤੂੰ ਸੈਂਟਰ ਦਾ ਸੋਧਿਆ ਹੋਇਆ ਕਾਨੂੰਨ ਜਿਹਦੇ ਤਹਿਤ ਪਾਣੀ 'ਚ ਕੈਮੀਕਲ ਜਨਾ ਪਾਉਣ ਵਾਲੇ ਬੰਦੇ ਨੂੰ 6 ਸਾਲ ਤੱਕ ਦੀ ਸਜ਼ਾ ਸੀ ਉਹ ਜਿਹਨ ਕੱਲਾ 10 ਤੋਂ 15 ਲੱਖ ਦਾ ਜੁਰਮਾਨਾ ਲੱਖਿਆ ਗਿਆ ਉਹ ਸਭ ਤੋਂ ਪਹਿਲਾਂ ਉਹ ਸੋਧਿਆ ਹੋਣ ਦਾ ਅਧਰ ਵਾਲਾ ਕੌਣ ਹੈ ਤੂੰ ਬੰਦਾ ਹੈ ਪੰਜਾਬ ਚ ਮਾਨਸਾ ਦੇ ਉਹ ਮੇਜਵਾਲਸ ਦਾ ਡਰਾਮੇ ਨਾਲ ਦੁਨੀਆ ਸਮਝਦਾਰਾ ਤੂੰ ਕਹਿਣਾ ਕਿ ਮੈਂ ਜੀ ਸੱਥਾਂ ਜੋ ਗੱਲ ਚੱਲਦੀ ਆ ਸੱਥਾਂ ਜੇ ਬੈਠੇ ਜਿੱਥੇ ਗੱਲ ਚੱਲਦੀ ਹੈ ਇਹ ਗੱਲ ਮੇਰੇ ਉੱਥੇ ਪਹੁੰਚ ਗਈ ਹੈ ਜਦੋਂ ਉੱਥੇ ਮੈਂ ਜਾਊਂਗਾ ਆ ਆ ਲੋਕਾਂ ਚ ਆਇਓ ਲੋਕਾਂ ਚ ਸਤਾਈ ਆਉਣ ਵਾਲੀ ਹੈ ਆਜੇ ਲੋਕਾਂ ਚ ਸਿਰ ਪਤਾ ਨਹੀਂ ਕਿੰਨੇ ਘਰ ਮਨ ਪੈ ਰਹੇ ਸੀ ਇਹ ਕਿੰਨਾ ਕਸੀ ਪੰਜਾਬ ਦੇ ਕਰਦੇ ਸੋ ਮਾਨ ਸਾਹਿਬ ਰੱਬ ਦਾ ਵਾਸਤਾ ਇਹ ਡਰਾਮਾ ਬਹੁਤ ਹੋ ਗਿਆ ਯਾਰ ਇਹ ਚੁਟਕਲੇ ਕਹਾਣੀਆਂ ਦੂਜੇ ਤੰਜ ਕਸਣੇ ਦੂਜੇ ਦੀਵਾ ਦਿਖਾਉਣਾ ਇਹ ਛੱਡ ਦੇ ਯਾਰ ਛੱਡ ਦੇ ਮੁੱਦੇ ਤੇ ਆਉ ਲੋ ਫਰਮ ਲੈ ਕੇ ਇਕ ਨੌਜਵਾਨ ਲਿਖਦਾ ਕਹਿੰਦਾ ਬਾਈ ਅੱਜ ਜਦ ਕਮੁੰਡਾ ਕਹੀ ਜਵੇ ਪਾਣੀਆ ਰੱਖਾ ਭੋਂਤਵਾਹਾ ਆਹੀ ਕੁਛ ਹੈ ਸਾਡੇ ਲੋਕਾਂ ਨੂੰ ਬਸ ਆਹ ਝੱਟਦਾ ਹੈ ਲੋਕਾਂ ਦਾ ਪਹਿਲਾ ਕੈਪਟਨ ਨੂੰ ਪਾਣੀਆ ਰਖਵਾਲਾ ਮੰਨੀਗੇ ਜੇ ਮੈਂ ਦੱਸ ਦੋ ਵੀ ਜਿਹੜਾ ਮਤਾ ਕੈਪਟਨ ਨੇ ਲਿਆਂਦਾ ਸੀ ਉਹ ਪਟਿਆ ਗਿਆ ਕੁਛ ਮਿਲਿਆ ਪੰਜਾਬ ਨੂੰ ਕੁਛ ਮਤੇ ਦਾ ਹੱਲ ਹੋਇਆ ਮਸਲਾ ਜਾਂ ਇਹਦਾ ਦੱਸ ਦਿਓ ਵੀ ਕੋਈ ਹੱਲ ਹੋਊਗਾ ਡਰਾਮਾ ਹੋ ਗਿਆ ਬਸ ਲੋਕਾਂ 'ਚ ਵਾਵਾ ਕਰਾਉਣੇ ਸ਼ੁਰੂ ਕਰਾ ਦਿੱ